ਹਾਂਜੀ ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਅਸੀਂ ਇਤਿਹਾਸ ਦੇ ਉਹ ਪਲ ਦੱਸਣ ਲੱਗੇ ਹਾਂ, ਬਹੁਤ ਕਮਾਲ ਦਾ ਇਤਿਹਾਸ ਦੱਸਣ ਲੱਗੇ ਹਾਂ। ਇਹ ਜਿਹੜਾ ਇਤਿਹਾਸ ਹੈ, ਕਾਮਾਗਾਟਾ ਮਾਰੂ ਵੈਨਕੂਵਰ ਬੰਦਰਗਾਹ ਦੇ ਉੱਤੇ ਜਿਹੜੀਆਂ ਪੁਲਿਸ ਦੀਆਂ ਕਿਸ਼ਤੀਆਂ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ, ਉਹਦੇ ਨਾਲ ਘਿਰਿਆ ਹੋਇਆ ਇੱਕ ਜਹਾਜ਼ ਹੈ। 23 ਮਈ ਤੋਂ 23 ਜੁਲਾਈ 1914 ਤੱਕ ਇਹ ਬੰਦਰਗਾਹ ਤੇ ਖੜਿਆ ਰਿਹਾ ਸੀ ਵੈਨਕੂਵਰ ਦੇ ਵਿੱਚ। ਇਹ ਜਹਾਜ਼ ਕਾਮਾਗਾਟਾ ਮਾਰੂ ਜਹਾਜ਼ ਹੈ, ਜਿਹਦਾ ਬਹੁਤ ਵੱਡਾ ਇਤਿਹਾਸ ਹੈ, ਗ਼ਦਰੀ ਬਾਬਿਆਂ ਦੇ ਨਾਲ ਜੁੜਿਆ ਹੋਇਆ ਇਤਿਹਾਸ। ਤੇ ਲੰਮਾ ਸਮਾਂ ਇਹ ਕੈਨੇਡਾ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ। ਤੇ ਆਹ ਫੋਟੋਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕਾਮਾਗਾਟਾ ਮਾਰੂ ਦੇ ਮੁਸਾਫਰ ਨੇ ਅਤੇ ਬਾਬਾ ਗੁਰਦਿੱਤ ਸਿੰਘ ਨੇ, ਜਿਹੜੇ ਕਿ ਇੱਕ ਇਹਦੇ ਜਹਾਜ਼ ਦੇ ਵਿੱਚ 376 ਜਿਹੜੇ ਮੁਸਾਫਰ ਸੀਗੇ, ਜਿਹਦੇ ਵਿੱਚ 340 ਸਿੱਖ ਸੀਗੇ, 24 ਜਿਹੜੇ ਮੁਸਲਮਾਨ ਸੀ ਤੇ 12 ਹਿੰਦੂ ਸੀਗੇ। ਤੇ ਇਹ ਜਿਹੜਾ ਇਹ ਜਹਾਜ਼ ਹੈਗਾ, ਕਾਫੀ ਲੰਮਾ ਸਮਾਂ ਜਿਹੜਾ ਕੈਨੇਡਾ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸੀਗਾ ਤੇ ਉਹ ਜਹਾਜ਼ ਉੱਥੇ ਹੀ ਖੜ੍ਹਾ ਰਿਹਾ। ਇਹਦੇ ਵਿੱਚ ਗ਼ਦਰੀ ਬਾਬਿਆਂ ਦੇ ਜਿਹੜੀ ਗ਼ਦਰ ਲਹਿਰ ਨਾਲ ਸੰਬੰਧਿਤ ਸੀਗੇ ਸਾਰੇ ਲੋਕ, ਉਹ ਸ਼ਾਮਲ ਸੀ, ਜਿਹੜੇ ਕੈਨੇਡਾ ਦੇ ਵਿੱਚ ਆਪਣੀਆਂ ਸਰਗਰਮੀਆਂ ਕਰਨੀਆਂ ਚਾਹੁੰਦੇ ਸੀ। ਪਰ ਆਹ ਜਿਹੜੀ ਅਗਲੀ ਤੁਸੀਂ ਫੋਟੋ ਦੇਖ ਰਹੇ ਹੋ, ਇਹ 27 ਸਤੰਬਰ 1924 ਨੂੰ ਜਹਾਜ਼ ਜਿਹੜਾ ਬਜਬਜ ਘਾਟ ਕਲਕੱਤੇ ਦੇ ਵਿੱਚ ਹੈ ਜਿਹੜੀ, ਉੱਥੇ ਪਹੁੰਚਿਆ ਸੀ ਵਾਪਸ ਕੈਨੇਡਾ ਤੋਂ। ਤੇ ਜਿਹੜੀ ਬ੍ਰਿਟਿਸ਼ ਸਰਕਾਰ ਦੀ ਪੁਲਿਸ ਸੀਗੀ, ਭਾਰਤੀ ਬ੍ਰਿਟਿਸ਼ ਸਰਕਾਰ ਦੀ ਪੁਲਿਸ, ਉਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਇਹਨਾਂ ਮੁਸਾਫਰਾਂ ਦੇ ਉੱਪਰ ਤੇ ਇਹਦੇ ਵਿੱਚੋਂ 19 ਮੁਸਾਫਰ ਜਿਹੜੇ ਉਹ ਮਾਰੇ ਗਏ ਸੀ, ਅਨੇਕਾਂ ਜਿਹੜੇ ਮੁਸਾਫਰ ਨੇ ਜ਼ਖਮੀ ਹੋ ਗਏ ਸੀ। ਤੇ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਨੂੰ ਇਤਿਹਾਸ ਦੇ ਵਿੱਚ ਬੜੇ ਹੀ ਮਾਣ ਸਨਮਾਨ ਦੇ ਨਾਲ ਪੜ੍ਹਿਆ ਜਾਂਦਾ ਹੈ, ਜਿਹਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ ਦਾ ਬਹੁਤ ਵੱਡਾ ਨਾਮ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।